ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਹੀ ਸਵਾਗਤ ਹੈ ਜੀ। ਅੱਜ ਜਿਹੜੀ ਗੱਲ ਕਰਨੀ ਆ, ਗੰਭੀਰ ਵਿਸ਼ਾ ਵਾ। ਆਏ ਦਿਨ ਸੜਕ ਹਾਦਸਿਆਂ ਦੇ ਵਿੱਚ ਲੋਕਾਂ ਦੇ ਘਰ ਮੌਤ ਦੇ ਸੱਥਰ ਵਿਛ ਰਹੇ ਨੇ ਔਰ ਦੁਖਦ ਗੱਲ ਇਹ ਆ ਕਿ ਇਸ ਸੜਕੀ ਅੱਤਵਾਦ ਵੱਲ ਕੋਈ ਵੀ ਸੰਜੀਦਾ ਨਹੀਂ ਆ। ਲੇਕਿਨ ਦੇਖੋ, ਬਾਹਰ ਇੱਕ ਪਿੱਛੇ ਹਾਦਸਾ ਹੋਇਆ ਸੀ, ਇੱਕ ਆਪਣੇ ਨੌਜਵਾਨ ਕੋਲ ਟਰੱਕ ਟਰਾਲਾ ਜਿਹੜਾ ਚਲਾਉਂਦਾ ਸੀ, ਉਹਦੇ ਕੋਲ ਗਲਤ ਕੱਟਿਆ ਗਿਆ ਸੀ ਤੇ ਉਸ ਦੀ ਸਰਕਾਰ ਨੇ ਕਿੱਡਾ ਤਕੜਾ ਐਕਸ਼ਨ ਲਿਆ। ਜੇ ਐਵਰੇਜ ਵੇਖੀਏ ਤੇ ਰੋਜ਼ ਹੀ ਬਿਨਾਂ ਨਾਗੇ ਦਸ ਤੋਂ ਪੰਦਰਾਂ ਜਾਨਾਂ, ਮੈਂ ਇਕੱਲੇ ਪੰਜਾਬ ਦੀ ਗੱਲ ਕਰਨ ਲੱਗਾ, ਪੰਜਾਬ 'ਚ ਹੀ ਜਾ ਰਹੀਆਂ, ਵੱਧ ਜਾ ਰਹੀਆਂ ਹੋਣਗੀਆਂ, ਘੱਟ ਨਹੀਂ ਜਾ ਰਹੀਆਂ। ਕਿੰਨੇ ਸੈਂਕੜਿਆਂ ਦੀਆਂ ਲੱਤਾਂ ਟੁੱਟ ਜਾਂਦੀਆਂ, ਕਈ ਅਪਾਹਜ ਹੋ ਰਹੇ ਨੇ, ਮੇਜਰ ਕੰਮ ਹੋ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਜਿਹੜੀ ਸੜਕ ਸੁਰੱਖਿਆ ਫੋਰਸ ਆ ਉਹਦਾ ਗਠਨ ਕੀਤਾ, ਵਧੀਆ ਗੱਲ ਆ, ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ। ਪਹਿਲੀਆਂ ਕਿਸੇ ਨੇ ਨਹੀਂ ਕੀਤੀ, ਇਹਨਾਂ ਨੇ ਕੀਤੀ। ਜਿਹੜਾ ਚੰਗਾ ਕੰਮ ਕੀਤਾ ਹੋਵੇ ਸਰਾਹੁਣਾ ਵੀ ਚਾਹੀਦਾ। ਲੇਕਿਨ ਇਹ ਸੜਕੀ ਅੱਤਵਾਦ ਨੂੰ ਨੱਥ ਕਿੱਦਾਂ ਪਵੇ, ਇਸ ਬੰਨੇ ਸਰਕਾਰਾਂ ਕਿਉਂ ਨਹੀਂ ਆ ਰਹੀਆਂ? ਰੋਜ਼ ਅਖਬਾਰਾਂ ਦੇ ਵਿੱਚ ਸੁਰਖੀਆਂ ਲੱਗਦੀਆਂ ਨੇ। ਸਭ ਤੋਂ ਵੱਡਾ ਕਾਰਨ ਓਵਰ ਸਪੀਡ ਆ, ਤੇ ਕੀ ਸਰਕਾਰ ਓਵਰ ਸਪੀਡ ਨੂੰ ਕੰਟਰੋਲ ਨਹੀਂ ਕਰ ਸਕਦੀ? ਜੇ ਚੰਡੀਗੜ੍ਹ ਦੇ ਵਿੱਚ ਜਾ ਕੇ ਸਪੀਡ ਕੰਟਰੋਲ ਹੋ ਸਕਦੀ ਤੇ ਪੰਜਾਬ ਦੀਆਂ ਸੜਕਾਂ ਦੇ ਉੱਤੇ ਕਿਉਂ ਨਹੀਂ ਹੋ ਸਕਦੀ? ਇੱਕ ਟਰੱਕ ਤੇ ਇੱਕ ਬੱਸ ਜਿਨ੍ਹਾਂ ਦੀ ਜਿਹੜੀ ਕਾਨੂੰਨੀ ਤੌਰ ਤੇ ਉੱਤੇ ਹਾਈਵੇ ਤੇ ਸਪੀਡ ਆ ਉਹ ਪੈਂਹਠ ਕਿਲੋਮੀਟਰ ਆ, ਲੇਕਿਨ ਉਹ ਚੱਲਦੇ ਇੱਕ ਸੌ ਦਸ ਤੇ ਨੇ। ਡਿਸਟ੍ਰਿਕਟ ਮੇਜਰ ਰੋਡ ਤੇ ਪੰਜਾਹ ਨੇ, ਉੱਥੇ ਅੱਸੀ ਤੋਂ ਨੱਬੇ ਚੱਲਦੇ ਨੇ। ਇੱਦਾਂ ਜਿਹੜੇ ਕਾਰਾਂ ਵਾਲੇ ਅਸੀਂ ਲੋਕ ਆ, ਜਿਹਦੇ 'ਚ ਮੈਂ ਵੀ ਆਉਂਦਾ, ਨੱਬੇ ਕਿਲੋਮੀਟਰ ਦੀ ਸਪੀਡ ਆ, ਚੱਲਦੇ ਇੱਕ ਸੌ ਵੀਹ ਤੇ ਨੇ। ਜੇਕਰ ਜਿਸ ਤਰ੍ਹਾਂ ਸ- ਇਹ ਜਿਹੜੀ ਐਸ ਐਸ ਬਣਾਈ ਆ ਸੜਕ ਸੁਰੱਖਿਆ ਫੋਰਸ, ਇੱਦਾਂ ਹੀ ਮੂਵੇਬਲ ਗੱਡੀਆਂ ਲੱਗਣ ਹਰੇਕ ਤੀਹ ਕਿਲੋਮੀਟਰ ਤੇ, ਔਰ ਉਹਨਾਂ ਦੀ ਜਿਹੜੀ ਆ ਡਾਇਰੈਕਟ ਲਿੰਕ ਚੰਡੀਗੜ੍ਹ ਨਾਲ ਹੋਵੇ ਔਰ ਉਹ ਇੱਕ ਥਾਂ ਤੇ ਸਥਿਰ ਨਾ ਹੋਣ ਤੇ ਉਹ ਚਲਾਨ ਕੱਟਣ, ਔਰ ਜਿਹੜੀ ਬੱਸ ਟਰੱਕ ਦਾ ਤਿੰਨ ਵਾਰੀ ਚਲਾਨ ਕੱਟਿਆ ਜਾਂਦਾ, ਚੌਥੀ ਵਾਰੀ ਉਹਦਾ ਪਰਮਿਟ ਹੀ ਕੈਂਸਲ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਕਾਰਾਂ ਦਾ ਹੋਵੇ। ਦੇਖੋ, ਜਾਨਾਂ ਬਹੁਤ ਕੀਮਤੀ ਨੇ, ਜਾਨਾਂ ਅਜਾਈ ਜਾਈ ਜਾ ਰਹੀਆਂ ਨੇ।
ਇਹਨਾਂ ਬੰਨੇ ਸਰਕਾਰ ਨੂੰ ਸੁਹਿਰਦਤਾ ਨਾਲ ਸੋਚਣਾ ਚਾਹੀਦਾ। ਕਈ ਵਾਰੀ ਘਰ ਦੇ ਵਿੱਚ ਇਕਲੌਤਾ ਪੁੱਤ ਸੜਕ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਕਮਾਈ ਦਾ ਇੱਕੋ ਇੱਕ ਸਾਧਨ, ਛੋਟੇ ਛੋਟੇ ਬੱਚੇ ਹੁੰਦੇ ਪੰਜ ਤੋਂ ਸੱਤ ਸਾਲ, ਦਸ ਸਾਲ, ਉਹਨਾਂ ਦਾ ਬਾਪ ਚਲਿਆ ਜਾਂਦਾ। ਮਤਲਬ ਅਜਿਹੀਆਂ ਪੀੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ। ਦੂਜੀ ਵੱਡੀ ਗੱਲ, ਇੱਕ ਦਸ ਰੁਪਏ ਦਾ ਬਿਸਕੁਟਾਂ ਦਾ ਪੈਕਟ ਆ, ਉਹਦੇ ਉੱਤੇ ਲਿਖਿਆ ਜਾਂਦਾ ਕਿ ਇਹਦੇ 'ਚ ਆ ਆ ਆਸ ਕੰਪਨੀ ਨੇ ਬਣਾਇਆ, ਆ ਇੰਡੀਗ੍ਰੇਟ ਨੇ। ਸੜਕ ਬਣਾਈ ਜਾਂਦੀ ਆ, ਅਰਬਾਂ ਰੁਪਈਏ ਲੱਗਦੇ ਨੇ, ਫਿਰ ਰੋਡ ਟੈਕਸ ਸਾਡੇ ਕੋਲ ਲਿਆ ਜਾਂਦਾ, ਮੁੜ ਕੇ ਟੋਲ ਟੈਕਸ ਲਾਇਆ ਜਾਂਦਾ। ਹਰੇਕ ਵੀਹ ਕਿਲੋਮੀਟਰ ਤੋਂ ਬੋਰਡ ਲਾਓ, ਪੰਜਾਹ ਕਿਲੋਮੀਟਰ ਤੇ ਵੀ ਆਹ ਸੜਕ ਬਣਾਈ ਐ ਇਸ ਕੰਪਨੀ ਨੇ, ਇੰਨੀ ਇਹਦੀ ਬੁਨਿਆਦ ਆ, ਇੰਨੇ ਚਿਰ ਬਾਅਦ ਇਹ ਰਿਪੇਅਰ ਹੋਏਗੀ। ਜੇਕਰ ਉਸ ਸੜਕ ਦੇ ਉੱਤੇ ਟੋਏ ਕਰਕੇ, ਸੜਕ ਟੁੱਟੀ ਕਰਕੇ ਐਕਸੀਡੈਂਟ ਹੁੰਦਾ ਤਾਂ ਉਸ ਕੰਪਨੀ ਨੂੰ ਹਰਜਾਨਾ ਦੇਣਾ ਚਾਹੀਦਾ। ਯਾਰ ਤੁਸੀਂ ਅਰਬਾਂ ਖਰਬਾਂ ਰੁਪਈਏ ਇਕੱਠੇ ਕਰ ਰਹੇ ਜੇ ਲੋਕਾਂ ਕੋਲੋਂ ਦਸ ਦਸ ਸਾਲ, ਪੰਦਰਾਂ ਪੰਦਰਾਂ ਸਾਲ ਟੋਲ ਟੈਕਸ ਦੇ ਰੂਪ ਦੇ ਵਿੱਚ, ਜੇ ਸੜਕ ਟੁੱਟੀ ਕਾਰਨ ਹਾਦਸਾ ਹੁੰਦਾ ਤੇ ਫਿਰ ਉਹ ਕੰਪਨੀ ਭੁਗਤੇ ਜਿਸ ਕੰਪਨੀ ਨੇ ਅਰਬਾਂ ਰੁਪਈਏ ਇਕੱਠੇ ਕਰ ਰਹੀ ਹੈ। ਇਹਦੇ ਲਈ ਇੱਕ ਵਿਧਾਨ ਬਣਨਾ ਚਾਹੀਦਾ, ਸਿਸਟਮ ਬਣਨਾ ਚਾਹੀਦਾ, ਤਾਂ ਜੋ ਇਹ ਕੀਮਤੀ ਜਾਨਾਂ ਜਿਹੜੀਆਂ ਇਹ ਅਜਾਈ ਨਾ ਜਾਣ। ਇਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਆ, ਬਾਹਰਲੇ ਪ੍ਰਦੇਸ਼ ਸੂਬਿਆਂ ਵਾਲੇ ਕੀ ਕਰਦੇ ਆ, ਤੁਸੀਂ ਤੇ ਘੱਟੋ ਘੱਟ ਕਰ ਦਿਓ ਕਿ ਤਾਂ ਜੋ ਨੌਜਵਾਨ ਜਿਹੜੇ ਇਕਲੌਤੇ ਪੁੱਤ ਜਾਂ ਬੱਚਿਆਂ ਦੇ ਬਾਪ ਜਾਂ ਮਾਵਾਂ ਦੇ ਪੁੱਤ ਉਹ ਅਜਾਈ ਮੌਤ ਦੇ ਮੂੰਹ 'ਚ ਨਾ ਜਾਣ। ਬਹੁਤ ਬਹੁਤ ਧੰਨਵਾਦ ਜੀ।